ਬਰਨਾਲਾ ਤੁਹਾਡੇ ਨਾਲ ਮਹਿਮੂਦ ਇੱਥੇ ਲਗਾਤਾਰ ਬਾਰਿਸ਼ ਪੈਣ ਕਰ ਨੂੰ ਦੁਕਾਨਦਾਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪਿਆ ਜੋ ਕਿ ਅਜੇ ਧਰਨੇ ਦੇ ਬੈਠ ਗਿਆ ਨਾ ਬਸ ਸਟੈਂਡ ਰੋਡ ਗੱਲ ਕਰਾਂਗੇ ਦੁਕਾਨਦਾਰਾਂ ਨਾਲ ਵੀ ਕੀ ਸਾਰਾ ਮਾਇਰਾ ਤੇ ਸਾਰੀ ਕੀ ਗੱਲ ਹੈ ਕੀ ਨਾਮ ਅਸਰ ਭਾਈ ਜੀ ਮੇਰਾ ਨਾਮ ਜਤਿੰਦਰ ਆ ਅਸੀਂ ਪਿਛਲੇ 5-6 ਦਿਨਾਂ ਤੋਂ ਸਰਕਾਰ ਨੂੰ ਐਪਲੀਕੇਸ਼ਨਾਂ ਵੀ ਦੇ ਚੁੱਕੇ ਆ ਟਰੱਸਟ ਨੂੰ ਪਰ ਪ੍ਰਨਾਲਾ ਉੱਥੇ ਦਾ ਉੱਥੇ ਆ ਇੱਥੇ ਆ ਸਾਡੇ ਬਸ ਸਟੈਂਡ ਰੋਡ ਦਾ ਹਾਲ ਦੇਖੋ ਸਾਰੀਆਂ ਦੁਕਾਨਾਂ ਦੇ ਵਿੱਚ 5-5 ਫੁੱਟ ਪਾਣੀ ਭਰਿਆ ਹੋਇਆ ਕਿਸੇ ਪਾਸੇ ਨੰਗੇ ਨੂੰ ਰਸਤਾ ਨਹੀਂ ਗਰੇਲਾ ਚ ਕਰੰਟ ਆ ਰਿਹਾ ਅਸੀਂ ਬਹੁਤ ਵਾਰੀ ਸਰਕਾਰ ਨੂੰ ਅਸੀਂ ਐਪਲੀਕੇਸ਼ਨਾਂ ਦੇ ਚੁੱਕੇ ਆ ਲੇਕਿਨ ਇਹਦਾ ਕੋਈ ਸੋਲੂਸ਼ਨ ਨਹੀਂ ਹੋਇਆ ਅੱਜ ਅਸੀਂ ਆਖਰ ਨੂੰ ਮਜਬੂਰ ਹੋ ਕੇ ਇੱਥੇ ਧਰਨਾ ਲਾਉਣ ਲਈ ਮਜਬੂਰ ਹੋયાਗੇ ਵੀ ਇਹਦਾ ਪਾਣੀ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਪਰ ਦੇਖੀ ਜਾਣ ਕਈ ਦੁਕਾਨਾਂ ਬੰਦ ਵੀ ਕੀਤੀਆਂ ਗਈਆਂ ਨੇ ਭਾਈ ਜੀ ਬੰਦ ਕਰਾਂਗੇ ਕੀ ਕਰਾਂਗੇ ਕਿ ਪਾਣੀ ਬਹੁਤ ਭਰਿਆ ਹੋਇਆ ਦੁਕਾਨਾਂ ਦੇ ਵਿੱਚ 5-5 ਫੁੱਟ ਪਾਣੀ ਕਸਟਮਰ ਦੇ ਨੰਗਰ ਨੂੰ ਰਸਤਾ ਨਹੀਂ ਹੈਗਾ ਟ੍ਰੈਫਿਕ ਜਾਮ ਹੋਇਆ ਹੋਇਆ ਵੈ ਗਰੀਲਾਂ ਦੇ ਵਿੱਚ ਕਰੰਟ ਆ ਰਿਹਾ ਦੱਸੋ ਅਸੀਂ ਕਿੱਥੇ ਜਾਣ ਦੁਕਾਨਦਾਰ ਸਾਰਾ ਟੈਕਸ ਵੀ ਦੰਦੇ ਨੇ ਸਾਰਾ ਕੁਝ ਕਰਦੇ ਨੇ ਪਰ ਕੋਈ ਪ੍ਰਣਾਲੀ ਉੱਥੇ ਦਾ ਉ ਏ ਜੀ ਜਦੋਂ ਦਾ ਸੀਵਰੇਜ ਬਣਿਆ ਉਦੋਂ ਤੋਂ ਇੱਕ ਵਾਰੀ ਵੀ ਸਫਾਈ ਨਹੀਂ ਹੋਈ ਇੱਥੇ ਕੋਈ ਵੀ ਸਫਾਈ ਕਰਨ ਵਾਲਾ ਨਹੀਂ ਆਂਦਾ ਜਦੋਂ ਅਸੀਂ ਆਨੇ ਆ ਦੇਖ ਕੇ ਮੁੜ ਜਾਂਦੇ ਆ ਉਹ ਦੀਆਂ ਅਸੀਂ ਰੇਡੀਆਂ ਲਾਣੇ ਆ ਜਦੋਂ ਆਨੇ ਇੱਥੇ ਪਾਣੀ ਦੇਖ ਕੇ ਮੁੜ ਜਾਂਦੇ ਆ ਅਸੀਂ ਬਥੇਰੇ ਵਾਰੀ ਐਪਲੀਕੇਸ਼ਨ ਦਿੱਤੀਆਂ ਟਰੱਸਟ ਜੀ ਵੀ ਦਿੱਤੀਆਂ ਨੇ ਇੱਥੇ ਵੀ ਦਿੱਤੀਆਂ ਨੇ ਆਪਣੀ ਟੈਂਕੀ ਕੋਲੇ ਕੋਈ ਸਾਡੀ ਸਰਵਾਈ ਨਹੀਂ ਹੁੰਦੀ ਜਦੋਂ ਉਹਨਾਂ ਨੂੰ ਕਹਿੰਨੇ ਆ ਉਹ ਕਹਿੰਦੇ ਨੇ ਜੀ ਉਹਨਾਂ ਦੀ ਹੜਤਾਲ ਆਈ ਹੜਤਾਲ ਹੈ ਅਸੀਂ ਜਦੋਂ ਵੀ ਜਾਣਿਆ ਇਹਨਾਂ ਕੋਲੇ ਕੋਈ ਤਾਂ ਕੋਈ ਬਹਾਨਾ ਲਾ ਕੇ ਤੋਰ ਦਿੰਦੇ ਨੇ ਸਾਡੀ ਕੋਈ ਵੀ ਸਰਵਾਈ ਨਹੀਂ ਹੋ ਰਹੀ ਹਾਂਜੀ ਕੀ ਕਹਿਣਾ ਸਰ ਸੋਦੋ ਕਿਹਾ ਗਿਆ ਇਹ ਸਾਡਾ ਤਾਂ ਸਾਲ ਭਰ ਹੋ ਗਿਆ ਇੱਕ ਇੱਕ ਸਾਲ ਤੋਂ ਤੁਸੀਂ ਇਸੇ ਕੰਮ ਪ੍ਰਣਾਲਾ ਉੱਥੇ ਦਾ ਉੱਥੇ ਹੀ ਆ ਸਾਰਿਆਂ ਕੋਲੇ ਜਾਏ ਆ ਆਪਦੇ ਖਰਚੇ ਤੇ ਵੀ ਆਪ ਵੀ ਅਸੀਂ ਪ੍ਰਾਈਵੇਟ ਆਪਣੇ ਲੈਵਲ ਤੇ ਅਸੀਂ ਨੂੰ ਸਪਾਈ ਕਰਾ ਲਏ ਪਰ ਉੱਥੀ ਹੀ ਕੁਸ਼ੀ ਚੱਲ ਰਗਾ ਬੀਰ ਜੀ ਮੇਰਾ ਨਾਮ ਸਮੀਤ ਕੁਮਾਰ ਹੈ ਮੈਂ ਬਸਟੈਂਡ ਰੋਡ ਦਾ ਪ੍ਰਧਾਨ ਹੈਗਾ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਪਾਣੀ ਮੀਂਹ ਦਾ ਭਰਿਆ ਹੋਇਆ ਹੈਗਾ ਇਹ ਮੀਂਹ ਦਾ ਨਹੀਂ ਆਪਾਂ ਕਹਿ ਸਕਦੇ ਹੈ ਕਿਉਂਕਿ ਅਗਰ ਮੀਂਹ ਦਾ ਪਾਣੀ ਹੁੰਦਾ ਅਗਰ ਸੀਵਰੇਜ ਸਾਫ਼ ਹੁੰਦੇ ਤਾਂ ਇੰਨੇ ਟਾਈਮ ਨੂੰ ਪਾਣੀ ਨਿਕਲ ਜਾਣਾ ਸੀਗਾ ਇਹ ਪਾਣੀ ਸੀਵਰੇਜ ਬੈਕ ਮਾਰ ਰਹੇ ਨੇ ਸੀਵਰੇਜ ਬੰਦ ਹੋਏ ਹੋਏ ਨੇ ਪ੍ਰਸ਼ਾਸਨ ਦਾ ਇਹਦੇ ਵਿੱਚ ਇੰਪਰੂਵਮੈਂਟ ਟਰਸਟ ਦਾ ਕੋਈ ਧਿਆਨ ਨਹੀਂ ਹੈਗਾ ਅਗਰ ਸੀਵਰੇਜ ਸਾਫ਼ ਹੋਏ ਹੁੰਦੇ ਤਾਂ ਇਹ ਪਾਣੀ ਜਿਹੜਾ ਹੈ ਇੱਥੇ ਨਹੀਂ ਖੜਨਾ ਸੀ ਅਸੀਂ ਪਹਿਲਾਂ ਵੀ ਦੋ ਤਿੰਨ ਸਰਕਾਰਾਂ ਹੰਡਾ ਚੁੱਕੀਆਂ ਆਂਗੇ ਉਹਨਾਂ ਦੇ ਰਾਜ ਦੇ ਵਿੱਚ ਵੀ ਜਿਹੜੇ ਇਹ ਮੰਨ ਲਓ ਪਾਣੀ ਭਰਦਾ ਸੀ ਉਸ ਟਾਈਮ ਦੇ ਵਿੱਚ ਵੀ ਉਸ ਟੈਂਕ ਦੇ ਵਿੱਚ ਇੱਕ ਡੇਢ ਘੰਟੇ ਦੇ ਵਿੱਚ ਜਿਹੜਾ ਮੋਟਰ ਛੱਡ ਕੇ ਪਾਣੀ ਕੱਢਿਆ ਜਾਂਦਾ ਸੀ ਸਾਨੂੰ ਉਸ ਚੀਜ਼ ਨਾਲ ਰੀਲਿਫ ਮਿਲਦੀ ਸੀਗੀ ਅੱਜ ਇੱਕ ਹਫ਼ਤੇ ਤੋਂ ਲਗਾਤਾਰ ਮੀਂਹ ਪੈ ਰਿਹਾ ਹੈਗਾ ਇੱਕ ਹਫ਼ਤੇ ਤੋਂ ਹੀ ਲਗਾਤਾਰ ਇੱਥੇ ਜਿਹੜਾ ਪਾਣੀ ਖੜਾ ਹੈਗਾ ਕੋਈ ਇਹਦੇ ਵਿੱਚ ਅੱਜ ਵੀ ਅਸੀਂ ਮੰਨ ਲਓ 2 ਘੰਟੇ ਦੇ ਸਵੇਰ ਦੇ ਇੱਥੇ ਧਰਨੇ ਤੇ ਬੈਠੀਆਂ ਹਾਂ ਮੀਂਹ ਦੇ ਵਿੱਚ ਖੜੇ ਹੈਗੀਆਂ ਸਾਡਾ ਸਮਾਨ ਖਰਾਬ ਹੋਇਆ ਹੋਇਆ ਦੁਕਾਨਾਂ ਦੇ ਵਿੱਚ ਪਾਣੀ ਭਰਿਆ ਹੋਇਆ ਕੋਈ ਪ੍ਰਸ਼ਾਸਨ ਨਹੀਂ ਆਇਆ ਸਿਰ ਪੁਲ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਹੁਣ ਸਾਨੂੰ ਆਕੇ ਅਸ਼ਵਾਸ਼ਣ ਦੇ ਕੇ ਗਏ ਨੇ ਕਿ ਅੱਧੇ ਘੰਟੇ ਦੇ ਲਈ ਜਿਹੜਾ ਹੈਗਾ ਇੱਕ ਸਾਈਡ ਦਾ ਜਿਹੜਾ ਮੰਨ ਲਓ ਰਸਤਾ ਹੈ ਜਿਹੜਾ ਤੁਸੀਂ ਖੋਲ ਦੋ ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈ ਕੇ ਆਣਿਆਂ ਨਾਲ ਜਦ ਕਿ ਸਾਡੇ ਕੋਲ ਸਵੇਰ ਦਾ ਕਿਸੇ ਚੇਅਰਮੈਨ ਨੇ ਕਿਸੇ ਈਓ ਨੇ ਸਾਡੇ ਕਿਸੇ ਬੰਦੇ ਦੀ ਚੇਅਰਮੈਨ ਸਾਹਮਣੇ ਗੱਲ ਹੋਈ ਹੈਗੀ ਹੈ ਕਿ ਚੇਅਰਮੈਨ ਸਾਹਿਬ ਕਹਿੰਦੇ ਜੀ ਮੈਂ ਇਕੱਲੇ ਬੈਠਾ ਹਾਂ ਟਰਸਟ ਦੇ ਵਿੱਚ ਟਰਸਟ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਸਾਨੂੰ ਅਸੀਂ ਪੰਜਾਬ ਗਵਰਨਮੈਂਟ ਨੇ ਪੁੱਛਣਾ ਚਾਹਨੀ ਹੈ ਕਿ ਤੁਹਾਡੇ ਹਰ ਇੱਕ ਮੈਕਮੇ ਦੇ ਵਿੱਚ ਜਾਂ ਹੜਤਾਲ ਹੁੰਦੀ ਹੈ ਜਾਂ ਤੁਹਾਡੇ ਮੁਲਾਜ਼ਮ ਛੁੱਟੀ ਤੇ ਹੁੰਦੇ ਨੇ ਤਾਂ ਤੁਸੀਂ ਤਨਖਾਹ ਕਿਸ ਚੀਜ਼ ਦੀ ਦੇ ਰਹੇ ਹੋ ਕਿਉਂ ਨਹੀਂ ਉਹਨਾਂ ਨੂੰ ਟਰਮੀਨੇਟ ਕੀਤਾ ਜਾਂਦਾ ਨਵੇਂ ਮੁੰਡੇ ਅੱਜ ਇੰਨੇ ਨਵੇਂ ਮੁੰਡੇ ਅੱਜ ਇੰਨੇ ਪੜ੍ਹੇ ਲਿਖੇ ਬੇਰੁਜ਼ਗਾਰ ਬੈ ਰਹੇ ਨੇ ਜੇ ਪੁਰਾਣੇ ਬੰਦਿਆਂ ਤੋਂ ਕੰਮ ਨਹੀਂ ਹੋ ਰਿਹਾ ਹੈਗਾ ਤਾਂ ਅਸੀਂ ਤਾਂ ਇਹ ਅਪੀਲ ਕਰਾਂਗੇ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਅੱਗੇ ਉਹਨਾਂ ਦਾ ਕੋਈ ਇੱਕ ਸਵਾਰਨ ਦੇ ਵਾਸਤੇ ਉਹਨਾਂ ਨੂੰ ਨਵੀਆਂ ਜੋਬਾਂ ਇਹ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਧੰਨਵਾਦ ਜੀ ਇਸੇ ਦੁਕਾਨਦਾਰ ਜਿਨ੍ਹਾਂ ਨੇ ਆਪਣੀ ਸਮੱਸਿਆ ਦਿੱਤੀ ਸਮੱਸਿਆ ਪਾਣੀ ਨੂੰ ਲੈ ਕੇ ਦੁਕਾਨਾਂ ਵੀ ਬੰਦ ਨੇ ਰੋਜ਼ਗਾਰ ਤੋਂ ਵੀ ਜਾਨੀ ਕਿ ਬਿੱਲੇ ਬੈਠੇ ਨੇ ਮੈਂ ਤਨਕੀਸੁਰੇ ਰੋਡਾ ਨਾਲ ਮਹਿਮੂਦ ਬਰਨਾਲਾ ਮੈਂ ਬਰਨਾਲਾ ਤੁਹਾਡੇ ਨਾਲ ਮਹਿਮੂਦੀ ਤੇ ਲਗਾਤਾਰ ਬਾਰਿਸ਼ ਪੈਣ ਕਰਨ ਦੁਕਾਨਦਾਰਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰ ਰਹਾ ਪਿਆ ਜੋ ਕਿ ਅੱਜ ਧਰਨੇ ਦੇ ਬੈਠ ਗਏ ਹਨ ਬਸ ਸਟੈਂਡ ਰੋਡ ਗੱਲ ਕਰਾਂਗੇ ਦੁਕਾਨਦਾਰਾਂ ਨਾਲ ਵੀ ਕੀ ਸਾਰਾ ਮਾਇਰਾ ਤੇ ਸਾਰੀ ਕੀ ਗੱਲ ਹੈ ਕੀ ਨਾਮ ਹੈ ਸਰ ਭਾਈ ਜੀ ਮੇਰਾ ਨਾਮ ਜਤਿੰਦਰ ਆ ਅਸੀਂ ਪਿਛਲੇ 5-6 ਦਿਨਾਂ ਤੋਂ ਸਰਕਾਰ ਨੂੰ ਐਪਲੀਕੇਸ਼ਨਾਂ ਵੀ ਦੇ ਚੁੱਕੇ ਆ ਟਰੱਸਟ ਨੂੰ ਪਰ ਪ੍ਰਨਾਲਾ ਉੱਥੇ ਦਾ ਉੱਥੇ ਆ ਇੱਥੇ ਆ ਸਾਡੇ ਬਸ ਸਟੈਂਡ ਰੋਡ ਦਾ ਹਾਲ ਦੇਖੋ ਸਾਰੀਆਂ ਦੁਕਾਨਾਂ ਦੇ ਵਿੱਚ 5-5 ਫੁੱਟ ਪਾਣੀ ਭਰਿਆ ਹੋਇਆ ਕਿਸੇ ਦੇ ਪਾਸੇ ਨੰਗਰ ਨੂੰ ਰਸਤਾ ਨਹੀਂ ਆ ਗਰੇਲਾ ਚ ਕਰੰਟ ਆ ਰਿਹਾ ਅਸੀਂ ਬਹੁਤ ਵਾਰੀ ਸਰਕਾਰ ਨੂੰ ਅਸੀਂ ਐਪਲੀਕੇਸ਼ਨਾਂ ਦੇ ਚੁੱਕੇ ਆ ਲੇਕਿਨ ਇਹਦਾ ਕੋਈ ਸੋਲੂਸ਼ਨ ਨਹੀਂ ਹੋਇਆ ਅੱਜ ਅਸੀਂ ਆਖਰ ਨੂੰ ਮਜਬੂਰ ਹੋ ਕੇ ਇੱਥੇ ਧਰਨਾ ਲਾਉਣ ਲਈ ਮਜਬੂਰ ਹੋયાਗੇ ਵੀ ਇਹਦਾ ਪਾਣੀ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਪਰ ਦੇਖੀ ਜਾਣ ਕਈ ਦੁਕਾਨਾਂ ਬੰਦ ਵੀ ਕੀਤੀਆਂ ਗਈਆਂ ਨੇ ਭਾਈ ਜੀ ਬੰਦ ਕਰਾਂਗੇ ਕੀ ਕਰਾਂਗੇ ਕਿ ਪਾਣੀ ਬਹੁਤ ਭਰਿਆ ਹੋਇਆ ਦੁਕਾਨਾਂ ਦੇ ਵਿੱਚ 5-5 ਫੁੱਟ ਪਾਣੀ ਕਸਟਮਰ ਦੇ ਨੰਗਨ ਨੂੰ ਰਸਤਾ ਨਹੀਂ ਹੈਗਾ ਟ੍ਰੈਫਿਕ ਜਾਮ ਹੋਇਆ ਹੋਇਆ ਗਰੀਲਾਂ ਦੇ ਵਿੱਚ கரੰਟ ਆ ਰਿਹਾ ਦੱਸੋ ਅਸੀਂ ਕਿੱਥੇ ਜਾਣ ਦੁਕਾਨਦਾਰ ਸਾਰਾ ਟੈਕਸ ਵੀ ਦੰਦੇ ਨੇ ਸਾਰਾ ਕੁਝ ਕਰਦੇ ਨੇ ਪਰ ਕੋਈ ਪ੍ਰਣਾਲੀ ਉੱਥੇ ਦਾ ਉੱਥ ਇਹ ਜੀ ਜਦੋਂ ਦਾ ਸੀਵਰੇਜ ਬਣਿਆ ਉਦੋਂ ਤੋਂ ਇੱਕ ਵਾਰੀ ਵੀ ਸਫਾਈ ਨਹੀਂ ਹੋਈ ਇੱਥੇ ਕੋਈ ਵੀ ਸਫਾਈ ਕਰਨ ਵਾਲਾ ਨਹੀਂ ਆਂਦਾ ਜਦੋਂ ਅਸੀਂ ਆਨੇ ਆ ਦੇਖ ਕੇ ਮੁੜ ਜਾਂਦੇ ਆ ਆਪ ਦੀਆਂ ਅਸੀਂ ਰੇਡੀਆਂ ਲਾਣੇ ਆ ਜਦੋਂ ਆਨੇ ਇੱਥੇ ਪਾਣੀ ਦੇਖ ਕੇ ਮੁੜ ਜਾਂਦੇ ਆ ਅਸੀਂ ਬਥੇਰੇ ਵਾਰੀ ਐਪਲੀਕੇਸ਼ਨ ਦਿੱਤੀਆਂ ਨੇ ਟਰੱਸਟ 'ਚ ਵੀ ਦਿੱਤੀਆਂ ਨੇ ਇੱਥੇ ਵੀ ਦਿੱਤੀਆਂ ਨੇ ਆਪਣੀ ਟੈਂਕੀ ਕੋਲੇ ਬਸ ਕੋਈ ਸਾਡੀ ਸਰਵੇਾਈ ਨਹੀਂ ਹੁੰਦੀ ਜਦੋਂ ਉਹਨਾਂ ਨੂੰ ਕਹਿੰਨੇ ਆ ਉਹ ਕਹਿੰਦੇ ਨੇ ਜੀ ਉਹਨਾਂ ਦੀ ਹੜਤਾਲ ਆਈ ਹੜਤਾਲ ਹੈ ਅਸੀਂ ਜਦੋਂ ਵੀ ਜਾਂਦੇ ਆ ਇਹਨਾਂ ਕੋਲੇ ਕੋਈ ਤਾਂ ਕੋਈ ਬਹਾਨਾ ਲਾ ਕੇ ਤੋੜ ਦਿੰਦੇ ਨੇ ਸਾਡੀ ਕੋਈ ਵੀ ਸਰਵਾਈ ਨਹੀਂ ਹੋ ਰਹੀ ਹਾਂਜੀ ਕੀ ਕਹਿਣਾ ਸਰ ਸੋਦੋ ਕਹਿ ਲਾ ਗਿਆ ਇਹ ਸਾਡਾ ਤਾਂ ਸਾਲ ਭਰ ਹੋ ਗਿਆ ਇੱਕ ਇੱਕ ਸਾਲ ਤੋਂ ਅਸੀਂ ਇਸੇ ਕਮ ਪ੍ਰਣਾਲਾ ਉੱਥੇ ਦਾ ਉੱਥੇ ਹੀ ਆ ਸਾਰਿਆਂ ਕੋਲੇ ਜਾਏ ਆ ਆਪਦੇ ਖਰਚੇ ਤੇ ਵੀ ਆਪ ਵੀ ਅਸੀਂ ਪ੍ਰਾਈਵੇਟ ਆਪਣੇ ਲੈਵਲ ਤੇ ਅਸੀਂ ਨੂੰ ਸਪਾਈ ਕਰਾ ਲਏ ਪਰ ਉੱਥੇ ਹੀ ਕੋਈ ਹੁਕਮੀ ਚੱਲਣਾ ਹੈ ਬਿਰਜੀ ਮੇਰਾ ਨਾਮ ਸਮੀਤ ਕੁਮਾਰ ਹੈ ਮੈਂ ਬਸਟੈਂਡ ਰੋਡ ਦਾ ਪ੍ਰਧਾਨ ਹੈਗਾ ਤੁਸੀਂ ਦੇਖ ਰਹੇ ਹੋ ਵੀ ਜਿਹੜਾ ਪਾਣੀ ਮੀਂਹ ਦਾ ਭਰਿਆ ਹੋਇਆ ਹੈਗਾ ਇਹ ਮੀਂਹ ਦਾ ਨਹੀਂ ਆਪਾਂ ਕਹਿ ਸਕਦੇ ਹੈ ਕਿਉਂਕਿ ਅਗਰ ਮੀਂਹ ਦਾ ਪਾਣੀ ਹੁੰਦਾ ਅਗਰ ਸੀਵਰੇਜ ਸਾਫ਼ ਹੁੰਦੇ ਤਾਂ ਇੰਨੇ ਟਾਈਮ ਨੂੰ ਪਾਣੀ ਨਿਕਲ ਜਾਣਾ ਸੀਗਾ ਇਹ ਪਾਣੀ ਸੀਵਰੇਜ ਬੈਕ ਮਾਰ ਰਹੇ ਨੇ ਸੀਵਰੇਜ ਬੰਦ ਹੋਏ ਹੋਏ ਨੇ ਪ੍ਰਸ਼ਾਸਨ ਦਾ ਇਹਦੇ ਵਿੱਚ ਇੰਪਰੂਵਮੈਂਟ ਟਰਸਟ ਦਾ ਕੋਈ ਧਿਆਨ ਨਹੀਂ ਹੈਗਾ ਅਗਰ ਸੀਵਰੇਜ ਸਾਫ਼ ਹੋਏ ਹੁੰਦੇ ਤਾਂ ਇਹ ਪਾਣੀ ਜਿਹੜਾ ਹੈ ਇੱਥੇ ਨਹੀਂ ਖੜਨਾ ਸੀ ਅਸੀਂ ਪਹਿਲਾਂ ਵੀ ਦੋ ਤਿੰਨ ਸਰਕਾਰਾਂ ਹੰਡਾਇਆ ਚੁੱਕੇ ਆਂਗੇ ਉਹਨਾਂ ਦੇ ਰਾਜ ਦੇ ਵਿੱਚ ਵੀ ਜਿਹੜੇ ਇਹ ਮੰਨ ਲਓ ਪਾਣੀ ਭਰਦਾ ਸੀ ਉਸ ਟਾਈਮ ਦੇ ਵਿੱਚ ਵੀ ਪਾਸਟਾਈਂ ਦੇ ਵਿੱਚ ਇੱਕ ਡੇਢ ਘੰਟੇ ਦੇ ਵਿੱਚ ਜਿਹੜਾ ਮੋਟਰ ਛੱਡ ਕੇ ਪਾਣੀ ਕੱਢਿਆ ਜਾਂਦਾ ਸੀ ਸਾਨੂੰ ਉਸ ਚੀਜ਼ ਨਾਲ ਰੀਲੀਫ ਮਿਲਦੀ ਸੀਗੀ ਅੱਜ ਇੱਕ ਹਫ਼ਤੇ ਤੋਂ ਲਗਾਤਾਰ ਮੀਂਹ ਪੈ ਰਿਹਾ ਹੈਗਾ ਇੱਕ ਹਫ਼ਤੇ ਤੋਂ ਹੀ ਲਗਾਤਾਰ ਇੱਥੇ ਜਿਹੜਾ ਪਾਣੀ ਖੜਾ ਹੈਗਾ ਕੋਈ ਇਹਦੇ ਵਿੱਚ ਅੱਜ ਵੀ ਅਸੀਂ ਮੰਨ ਲਓ 2 ਘੰਟੇ ਦੇ ਸਵੇਰ ਦੇ ਇੱਥੇ ਧਰਨੇ ਤੇ ਬੈਠੇ ਆਂ ਮੀਂਹ ਦੇ ਵਿੱਚ ਖੜੇ ਹੈਗੇ ਸਾਡਾ ਸਮਾਨ ਖਰਾਬ ਹੋਇਆ ਹੋਇਆ ਦੁਕਾਨਾਂ ਦੇ ਵਿੱਚ ਪਾਣੀ ਭਰਿਆ ਹੋਇਆ ਕੋਈ ਪ੍ਰਸ਼ਾਸਨ ਨਹੀਂ ਆਇਆ ਸਿਰ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਹੁਣ ਸਾਨੂੰ ਆ ਕੇ ਆਸ਼ਵਾਸ਼ਣ ਦੇ ਕੇ ਗਏ ਨੇ ਕੀ ਅੱਧੇ ਘੰਟੇ ਦੇ ਲਈ ਜਿਹੜਾ ਹੈਗਾ ਇੱਕ ਸਾਈਡ ਦਾ ਜਿਹੜਾ ਮੰਨ ਲਓ ਰਸਤਾ ਹੈ ਜਿਹੜਾ ਤੁਸੀਂ ਖੋਲ ਦੋ ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈ ਕੇ ਆਣਿਆਂ ਨਾਲ ਜਦ ਕਿ ਸਾਡੇ ਕੋਲ ਸਵੇਰ ਦਾ ਕਿਸੇ ਚੇਅਰਮੈਨ ਨੇ ਕਿਸੇ ਈਓ ਨੇ ਸਾਡੇ ਕਿਸੇ ਬੰਦੇ ਦੀ ਚੇਅਰਮੈਨ ਸਾਹਿਬ ਨਾਲ ਗੱਲ ਹੋਈ ਹੈਗੀ ਕਿ ਚੇਅਰਮੈਨ ਸਾਹਿਬ ਕਹਿੰਦੇ ਜੀ ਮੈਂ ਇਕੱਲੇ ਬੈਠਾ ਟਰਸਟ ਦੇ ਵਿੱਚ ਟਰਸਟ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਸਾਨੂੰ ਅਸੀਂ ਪੰਜਾਬ ਗਵਰਨਮੈਂਟ ਨੇ ਪੁੱਛਣਾ ਚਾਹਨੀ ਹੈ ਕਿ ਤੁਹਾਡੇ ਹਰ ਇੱਕ ਮੈਕਹਮੇ ਦੇ ਵਿੱਚ ਜਾਂ ਹੜਤਾਲ ਹੁੰਦੀ ਹੈ ਜਾਂ ਤੁਹਾਡੇ ਮੁਲਾਜ਼ਮ ਛੁੱਟੀ ਤੇ ਹੁੰਦੇ ਨੇ ਤਾਂ ਤੁਸੀਂ ਤਨਖਾਹ ਕਿਸ ਚੀਜ਼ ਦੀ ਦੇ ਰਹੇ ਹੋ ਕਿਉਂ ਨਹੀਂ ਉਹਨਾਂ ਨੂੰ ਟਰਮੀਨੇਟ ਕੀਤਾ ਜਾਂਦਾ ਨਵੇਂ ਮੁੰਡੇ ਅੱਜ ਇੰਨੇ ਨਵੇਂ ਮੁੰਡੇ ਅੱਜ ਇੰਨੇ ਪੜ੍ਹੇ ਲਿਖੇ ਬੇਰੁਜ਼ਗਾਰ ਬੈ ਰਹੇ ਨੇ ਜੇ ਪੁਰਾਣੇ ਬੰਦਿਆਂ ਤੋਂ ਕੰਮ ਨਹੀਂ ਹੋ ਰਿਹਾ ਹੈਗਾ ਤਾਂ ਅਸੀਂ ਤਾਂ ਇਹ ਅਪੀਲ ਕਰਾਂਗੇ ਕਿ ਨਵੇਂ ਬੱਚਿਆਂ ਨੂੰ ਜਿਹੜਾ ਹੈਗਾ ਅੱਗੇ ਉਹਨਾਂ ਦਾ ਕੋਈ ਇੱਕ ਸਵਾਰਨ ਦੇ ਵਾਸਤੇ ਉਹਨਾਂ ਨੂੰ ਨਵੀਆਂ ਜੋਬਾਂ ਦਿੱਤੀਆਂ ਜਾਣ ਜਿਹੜੇ ਬੰਦੇ ਕੰਮ ਨਹੀਂ ਕਰ ਸਕਦੇ ਹੈਗੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ ਧੰਨਵਾਦ ਜੀ ਇਸੀ ਦੁਕਾਨਦਾਰ ਜਿਨ੍ਹਾਂ ਨੇ ਆਪਣੀ ਸਮੱਸਿਆ ਦਿੱਤੀ ਸਮੱਸਿਆ ਪਾਣੀ ਨੂੰ ਲੈ ਕੇ ਦੁਕਾਨਾਂ ਵੀ ਬੰਦ ਨੇ ਰੋਜ਼ਗਾਰ ਤੋਂ ਵੀ ਜਾਨੀ ਕਿ ਬਿੱਲੇ ਬੈਠੇ ਨੇ ਮੈਂ ਤਾਨੀਕਸੂਰ ਰੋਡ ਨਾਲ ਮਹਿਮੂਦ ਬਰਨਾਲਾ